ਜੱਜ ਨਦੋਹਰ ਕਬੱਡੀ ਪਾ ਰਿਹਾ ਹੈ। ਬੋਲ ਸਾਡੇ ਸੀਨੀਅਰ।
ਲਓ ਜੱਜ ਕਹਿੰਦੇ ਨਦੋਹਰ ਪਿੰਡ ਵਾਲਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਆਓ ਘਾਂਗੇ ਵਾਲਾ ਕਹਿੰਦੇ, ਘਾਂਗੇ ਵਾਲਾ ਫਾੜਕ ਬੰਦ ਜਾਫੀ, ਫਾੜਕ ਬੰਦ ਜਾਫੀ, ਚੜ੍ਹੀ ਹੋਈ ਬਗਲ ਹੈ, ਚੜ੍ਹੀ ਹੋਈ ਬਗਲ ਹੈ, ਉੜਦੀ ਮਾਂ ਮਿੱਟੀ ਦੀ ਧੂੜ।
ਕਿਆ ਬਾਤ।
ਰੱਖੋ ਨੌਜਵਾਨਾਂ।
ਓਏ ਜੱਫਾ ਕਿੱਦਾਂ ਦਾ ਲੱਗਾ ਫਿਰ ਤਾੜੀਆਂ ਜ਼ੋਰਦਾਰ। ਜਦੋਂ ਇਹਨੇ ਪਹਿਲੇ ਮੈਚ ਵਿੱਚ ਜੱਫੇ ਲਾਏ ਤੇ ਸਾਡੇ ਬੁਲਾਰਿਆਂ ਨੇ ਗੱਲ ਕੀਤੀ, ਇਹ ਕਬੱਡੀ ਦਾ 911 ਹੈ, ਵੱਡੇ ਕੱਦ ਵਾਲਾ, ਵੱਡੇ
ਖਿਲਾਫ ਖੇਡਣੀ ਹੈ, ਆਪਣੇ ਖਿਲਾਫ ਖੇਡਣੀ ਹੈ, ਪਰ ਘਾਂਗੇ ਵਾਲਾ, ਘਾਂਗੇ ਵਾਲਾ ਤੇ ਨਿੱਕਾ ਨਦੋਹਰ ਵਾਲਾ, ਨਿੱਕਿਆ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ ਚੰਦਰਿਆ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਨਿੱਕਿਆ ਭੱਜ ਲਾ, ਨਿੱਕਿਆ ਭੱਜ ਲਾ, ਭੱਜ ਲਾ, ਭੱਜ ਲਾ, ਚੰਦਰਿਆ ਭੱਜ ਲਾ।
ਕਿ ਆਈ ਉੱਤੇ ਆਇਆ ਤਾਂ ਸੁਭਾਗੇ ਉੱਤੇ ਮਾਨ ਨਹੀਂ।
ਲੰਘ ਜਾਵੇ ਪੂਛ ਨਹੀਂ ਤਾਂ ਲੰਘ ਜਾਵੇ ਹਾਥੀ ਨਹੀਂ।
ਆਓ ਘਾਂਗੇ ਵਾਲਿਆ, ਆਹ ਮੁੰਡੇ ਨੂੰ ਦੁਨੀਆ ਚਾਹੁੰਦੀ ਐ, ਜੇ ਜੱਫਾ ਲਾਵੇਂ ਤਾਂ ਗੱਲ ਵੱਖਰੀ ਬਣ ਜਾਊਗੀ। ਆਓ ਸਾਹਮਣੇ ਕਬੱਡੀ, ਇਧਰਲੇ ਪਾਸੇ ਘਾਂਗੇ ਵਾਲਾ ਸੋਨੀ ਤੇ ਘਾਂਗੇ ਵਾਲਾ, ਆਓ ਦੇਖਦੇ ਭਾਂਦਰੇ ਵਾਲਾ ਤੇ ਘਾਂਗੇ ਵਾਲਾ 911, 911, 911।
ਏ ਬੱਲੇ, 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 ਬੱਲੇ। ਏ ਕਬੱਡੀ, ਕਬੱਡੀ।
ਏ ਬੱਲੇ, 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 ਬੱਲੇ। ਉਹ ਕਦੇ ਵੇਖ ਕੇ ਹਾਲਾਤਾਂ ਨੂੰ ਨਹੀਂ ਹੈਂਡ ਛੱਡਦੇ, ਬੰਦੇ ਟਹਿਣੀਆਂ ਲਵਾ ਕੇ ਜਿਹੜੇ ਐਂਡ ਛੱਡਦੇ।
ਉਹ ਬੰਦੇ ਟਹਿਣੀਆਂ ਲਵਾ ਕੇ ਜਿਹੜੇ ਐਂਡ ਛੱਡਦੇ।
ਵੱਡਾ ਬਿਜ਼ਨਸ ਹੈ, USA ਵਾਲਾ ਭਰਾ ਪੁੱਜਿਆ ਹੋਇਆ ਹੈ, ਪਰ ਇੱਧਰ ਦੁਨੀਆ, ਦੁਨੀਆ, ਦੁਨੀਆ ਨਜ਼ਾਰੇ ਲੈ ਜੂ, ਜਨਾਜ਼ੇ ਲੈ ਜੂ ਨਜ਼ਾਰੇ। ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ। ਬੱਲੇ, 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 ਬੱਲੇ। ਹਾਏ।
ਉਹ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ।
ਉਹ ਸਿਰ ਕੱਢਵੇਂ ਰਿਕਾਰਡ ਪੈਦਾ।
ਗੁਰਪ੍ਰੀਤ ਕਰੇਬੀ ਭਲਵਾਨ ਦਾ ਚੰਡਿਆ ਹੋਇਆ, ਹੁਣ ਵੱਜਦੀਆਂ ਧੌਲਾਂ, ਹੁਣ ਗੱਲ ਔਖੀ, ਹੁਣ ਗੱਲ ਕਸੂਤੀ। ਆਹ ਲੱਕ ਫੜ ਲਿਆ ਤੇ ਨੰਬਰ ਘਾਂਗੇ ਵਾਲਾ, ਘਾਂਗੇ ਵਾਲਾ।
ਘਾਂਗੇ। ਮਨਪ੍ਰੀਤ ਇੱਕ ਵਾਰ ਸਟਾਰਟ ਕਰਾ ਕੇ ਮਾੜੀ ਜਿਹੀ ਫੁਰ ਫੁਰ ਜਿਹੀ ਕਰਾ ਦੇ। ਉਧਰ ਬਾਬਾ ਅੰਗਰੇਜ਼ ਸਿੰਘ ਜੀ ਮਹਾਂਪੁਰਸ਼ ਬੈਠੇ ਨੇ, ਪਰ ਇੱਧਰ ਟਰੈਕਟਰ ਗਰਮ ਕਰਨ ਨੂੰ ਮਨਪ੍ਰੀਤ ਨੂੰ ਆਖਿਆ ਸੀਗਾ, ਜ਼ਿੰਮੇਵਾਰੀ ਘਾਂਗੇ ਵਾਲੇ ਨੇ ਚੱਕ ਲਈ, ਰੇਡ ਪੈ ਗਈ।
ਉਹ ਭਾਊ ਤੇ ਮਨਜੀਤ ਟੱਕਰ ਸਿਰੇ ਦੀ, ਉਹ ਵੱਡੇ ਮੱਲਾਂ ਦੀ ਟੱਕਰ। ਏ ਬੱਲੇ ਬੱਲੇ ਬੱਲੇ, ਭੱਜ ਵੀ ਕਿੱਧਰ ਦੀ ਭੱਜਦਾ, ਉਹ ਭੱਜ ਵੀ ਕਿੱਧਰ ਦੀ ਭੱਜਦਾ। ਏ ਬੱਲੇ ਬੱਲੇ, ਉਹ ਸਾਰੇ ਰਾਹ ਬੰਦ, ਉਹ ਘਾਂਗੇ ਵਾਲਾ ਬਣ ਗਿਆ ਚੀਨ ਦੀ ਕੰਧ, ਸਾਰੇ ਰਾਹ ਬੰਦ।
ਆਉਣਾ ਪੈਣਾ ਹੈ। ਉਹ ਬੱਲੂ ਹੁਣੀਂ ਮਾਣ ਕਰਦੇ ਆ ਤੇ ਘਾਂਗੇ ਵਾਲਾ, ਘਾਂਗੇ ਵਾਲਾ।
ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ ਮੇਰੇ ਮਿੱਤਰੋ। ਉਹ ਨਿੱਕੇ ਭੱਜ, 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 ਭੱਜ। ਇਹ ਬੰਦੇ ਦਾ ਮੋਰ ਬਣਾ ਦਿੰਦਾ ਪਤੰਦਰ, ਜਦੋਂ ਆਪਦੀ ਆਈ ਤੇ ਆ ਜਾਂਦਾ, ਇਹ ਬੰਦੇ ਦਾ ਮੋਰ ਬਣਾ ਦਿੰਦਾ। ਓਏ ਕਿਹਨੂੰ ਕਿਹਨੂੰ ਜੱਫਾ ਵਧੀਆ ਲੱਗਾ, ਤਾੜੀ। ਆਓ।
ਲਈ ਅਲਵਿਦਾ ਕਿਹਾ ਸੀ, ਪਰ ਗੁਰਿੰਦਰ ਘਾਂਗੇ ਵਾਲਾ, ਇਹ ਟੱਕਰ, ਟੱਕਰ, ਟੱਕਰ ਸਿਰੇ ਦੀ, ਇੱਕ ਪਾਸੇ ਯੋਧ।
ਇਹਦੇ ਤੋਂ, ਇਹਦੇ ਤੋਂ, ਇਹਦੇ ਤੋਂ ਬਚਿਓ, ਇਹਦੇ ਤੋਂ ਬਚਿਓ। ਇਹ ਸੁਪਨਿਆਂ ਚ ਆਉਂਦਾ, ਇਹ ਸੁੱਤੇ ਪਏ ਉਠਾਉਂਦਾ, ਇਹ ਨਾਨਕੇ ਚੇਤੇ ਕਰਾਉਂਦਾ।
ਫਰਿਆਦ ਦਾ ਵੀਰ ਰੇਡ ਪਾ ਰਿਹਾ, ਪਰ ਘਾਂਗੇ ਵਾਲਾ, ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਸਿਰਾ ਲਾ ਗਿਆ।
ਪਤੰਦਰ ਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ। ਵਾਹ ਗੱਭਰੂਆ, ਫੜਿਆ ਵੀ ਕੁਝ ਨਹੀਂ।
ਅੱਜ ਦੇ ਮੇਲੇ ਤੇ ਪੁੱਜਾ ਹੋਇਆ ਹੈ। ਮੋਹ ਹੈ ਵੱਡੇ ਖਿਡਾਰੀਆਂ ਦੇ ਨਾਲ। ਗੁਰਵਿੰਦਰ ਘਾਂਗਾ, ਆਓ ਗੁਰਵਿੰਦਰ ਘਾਂਗਾ, ਕਾਲਾ ਵੈਰੋਕੇ ਦਾ ਪਹਿਲੀ ਕਬੱਡੀ ਵਾਲਾ ਸੀਨ, ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ। ਆਓ ਬੱਲੇ, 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 ਬੱਲੇ। ਆਓ ਸਾਹਮਣੇ ਜਿਹੜਾ ਕਾਲਿਓ।
ਆਉਂਦਾ ਨਜ਼ਾਰਾ ਤੇ ਇੱਕ ਵਾਰੀ ਤਾੜੀਆਂ ਦਰਸ਼ਕ ਵੀਰੋ ਜ਼ੋਰਦਾਰ ਮਾਰ ਦਿਓ। ਗੋਪੀ ਮਨੀਲਾ ਲੋਕ ਕਹਿੰਦੇ ਗੋਲਡ ਰਿੰਗ ਦਿੱਤੀ ਜਾਣੀ ਹੈ ਅਗਲੇ ਸਾਲ ਗੁਰਵਿੰਦਰ।
ਮੇਰੇ ਮਿੱਤਰੋ, ਲਓ ਕੁਲਜੀਤ ਘਰਾਚੋਂ ਤੇ ਦੂਜੇ ਪਾਸੇ ਸਿੰਘਾਂ ਦੀ ਟੱਕਰ।
ਘਾਂਗੇ ਵਾਲਾ, ਘਾਂਗੇ ਵਾਲਾ, ਸਿੰਘ ਨਾਲ ਸਿੰਘ ਦਾ ਮੁਕਾਬਲਾ। ਇੱਕ ਪਾਸੇ ਕਹਿੰਦੇ ਉੱਚਾ ਲੰਬਾ ਕੱਦ, ਇੱਥੇ ਰੱਖ, ਪਰ ਉਧਰ ਘਰਾਚੋਂ ਵਾਲਾ, ਘਰਾਚੋਂ ਵਾਲਾ ਕਹਿੰਦੇ ਚੁੰਗਲ ਚੋਂ ਨਿਕਲਣ ਦੀ ਆਦਤ ਹੈ, ਪਰ ਘਾਂਗੇ ਵਾਲਾ ਪਾ ਜੱਫੀਆਂ ਦਿਲਦਾਰ ਵੇ ਘੁੱਟ ਘੁੱਟ।